ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਵੀਡੀਓ ਦੇ ਵਿੱਚ ਤੇ ਧੰਨਵਾਦ ਬਹੁਤ ਤੁਹਾਡਾ ਜਿਹੜਾ ਤੁਸੀਂ ਪਿਛਲੀ ਵੀਡੀਓਜ਼ ਨੂੰ ਇੰਨਾ ਪਿਆਰ ਦਿੱਤਾ ਤੇ ਚੈਨਲ ਨੂੰ ਇੰਨਾ ਪਿਆਰ ਦੇ ਰਹੇ ਆ। ਬਹੁਤ ਦਿਨਾਂ ਬਾਅਦ ਅੱਜ ਆਪਾਂ ਰੈਸਪੀ ਸ਼ੂਟ ਕਰਨ ਲੱਗੇ ਆ ਤੇ ਜਿਹੜੀ ਅੱਜ ਆਪਾਂ ਤੁਹਾਡੇ ਲਈ ਰੈਸਪੀ ਲੈ ਕੇ ਆਏ ਹਾਂ ਉਹ ਹੈਗੀ ਚਿਕਨ ਚਿੱਲੀ। ਬਹੁਤ ਜਾਣੇ ਚਿਕਨ ਖਾਂਦੇ ਆ ਤੇ ਉਹਨਾਂ ਨੂੰ ਇਹ ਹੁੰਦਾ ਵੀ ਚਿਕਨ ਨੂੰ ਥੋੜਾ ਆਪਾਂ ਹੋਰ ਸਟਾਈਲ ਨਾਲ ਖਾਈਏ। ਸੋ ਜਿਹੜਾ ਆਪਾਂ ਅੱਜ ਚਿਕਨ ਨੂੰ ਬਣਾਉਣ ਲੱਗੇ ਆ ਚਿਕਨ ਚਿੱਲੀ, ਉਹ ਕਿਵੇਂ ਬਣਦੀ ਆ, ਬਹੁਤ ਹੀ ਘੱਟ ਇੰਗਰੀਡੀਅੰਟਸ ਨਾਲ ਤੁਸੀਂ ਘਰੇ ਬਜ਼ਾਰੂ ਸਟਾਈਲ ਜਿਹੜੀ ਚਿਕਨ ਚਿੱਲੀ ਬਣਾ ਸਕਦੇ ਆ ਤੇ ਬਹੁਤ ਟੇਸਟੀ। ਤੇ ਆਪਾਂ ਜਿਹੜਾ ਚਿਕਨ ਹੈ ਉਹ ਬੋਨਲੈਸ ਲਿਆਂਦਾ ਸੀ, ਇਹ ਕਿਲੋ ਦਾ ਕਿਲੋ ਕੁਆਂਟੀਟੀ 'ਚ ਜਿਹੜਾ ਆ ਆਪਣਾ ਚਿਕਨ ਆ। ਸ਼ਿਮਲਾ ਮਿਰਚਾਂ ਲਿਆਂਦੀਆਂ ਸੀ ਆਪਾਂ ਤੇ ਗੰਢੇ ਲਿਆਂਦੇ ਸੀ ਜਿਹੜੇ ਕਿ ਆਪਾਂ ਕਲੀਆਂ ਕੱਟ ਕੇ ਬਣਾਉਣੇ ਆ। ਉਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਗੰਢੇ ਤੇ ਸ਼ਿਮਲਾ ਮਿਰਚ ਕਿੱਦਾਂ ਕੱਟਣੀ ਆ। ਤੇ ਜਿਹੜਾ ਚਿਕਨ ਹੈ ਆਲਰੇਡੀ ਕੱਟਿਆ ਹੋਇਆ, ਇਹਨੂੰ ਦੋ ਤਿੰਨ ਵਾਰੀ ਵਾਸ਼ ਕਰ ਲਿਆ ਸੀ ਆਪਾਂ। ਤੇ ਹੁਣ ਆਪਾਂ ਜਿਹੜੇ ਆ ਇੱਥੇ ਪਿਆਜ਼ ਆ, ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰ ਲਿਆ ਸੀਗਾ, ਧੋ ਲਿਆ ਸੀਗਾ ਤੇ ਹੁਣ ਆਪਾਂ ਇਹਨਾਂ ਦੀਆਂ ਕਲੀਆਂ ਕੱਢਣੀਆਂ ਆ। ਸੋ ਇੱਕ ਪੂਰਾ ਪਿਆਜ਼ ਲੈ ਕੇ ਉਹਨੂੰ ਵਿੱਚ ਕੱਟ ਲਾ ਦਿੱਤਾ ਸੀ। ਕੱਟ ਲਗਾ ਕੇ ਤੇ ਆਪਾਂ ਜਿਹੜੀਆਂ ਕਲੀਆਂ ਇਹਦੀਆਂ ਇਦਾਂ ਕੱਢਣੀਆਂ। ਇਹਨੂੰ ਆਪਾਂ ਲੰਮਾ ਲੰਮਾ ਨਹੀਂ ਕੱਟਣਾ, ਨਾ ਬਰੀਕ ਬਰੀਕ ਕੱਟਣਾ ਆ, ਜਸਟ ਇਹਦੀਆਂ ਆਪਾਂ ਕਲੀਆਂ ਕੱਢਣੀਆਂ ਆ ਤੇ ਕਲੀਆਂ ਕੱਢ ਕੇ ਜਿਹੜਾ ਆਪਣਾ ਚਿਲੀ ਚਿਕਨ ਦੀ ਗ੍ਰੇਵੀ ਦੇ ਵਿੱਚ ਪਊਗਾ। ਗੰਢੇ ਜਿਹੜੇ ਆਪਾਂ ਕੱਟ ਲਏ ਸੀਗੇ, ਕਲੀਆਂ ਕੱਢ ਲਈਆਂ ਸੀ ਉਹਦੀਆਂ, ਸ਼ਿਮਲਾ ਮਿਰਚ ਆਪਾਂ ਬਾਅਦ ਵਿੱਚ ਕੱਟਾਂਗੇ। ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜਾ ਚਿਕਨ ਮੈਰੀਨੇਟ ਕਰਕੇ ਰੱਖਣਾ ਆ। ਮੈਰੀਨੇਸ਼ਨ ਆਪਾਂ ਪਹਿਲਾਂ ਤਾਂ ਕਰਨੀ ਆ ਕਿਉਂਕਿ ਚਿਕਨ ਜਿਹੜਾ ਮੈਰੀਨੇਟ ਕਰਕੇ ਰੱਖਣਾ ਤੇ ਇਹਨੂੰ ਆਪਾਂ ਘੰਟੇ ਤੋਂ ਉੱਪਰ ਜਿਹੜਾ ਆ ਉਹ ਫ੍ਰਿਜਰ ਦੇ ਵਿੱਚ ਰੱਖਣਾ ਆ। ਸੋ ਇਸ ਕਰਕੇ ਆਪਾਂ ਇਹਨੂੰ ਮੈਰੀਨੇਟ ਪਹਿਲਾਂ ਕਰਾਂਗੇ। ਲਓ ਵੀ, ਹੁਣ ਆਪਾਂ ਇਹਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਪਾਵਾਂਗੇ ਐਗ। ਐਗ ਦੇ ਨਾਲ ਕੀ ਆ, ਜਿਹੜਾ ਤੁਹਾਡਾ ਚਿਕਨ ਆ ਉਹ ਉਹਦੀ ਬਾਈਂਡਿੰਗ ਹੋਊਗੀ, ਜਿਹੜੇ ਤੁਸੀਂ ਚਿਕਨ ਨੂੰ ਫਰਾਈ ਕਰਨਾ ਉਹ ਵਧੀਆ ਤਰੀਕੇ ਨਾਲ ਹੋਊਗਾ। ਸੋ ਇਹਦੇ ਵਿੱਚ ਮੈਂ ਜਿਹੜੇ ਦੋ ਐਗ ਯੂਜ਼ ਕਰਨ ਲੱਗੀ ਆ। ਹੁਣ ਆਪਾਂ ਇਹਦੇ ਵਿੱਚ ਮੇਜ਼ਰਮੈਂਟ ਕਰਾਂਗੇ। ਦੋ ਕੜਛੀਆਂ ਆਪਾਂ ਇਹਦੇ ਵਿੱਚ ਪਾਵਾਂਗੇ ਅਰਾਰੋਟ ਦੀਆਂ। ਤੇ ਦੋ ਹੀ ਕੜਛੀਆਂ ਜਿਹੜੀਆਂ ਆਪਾਂ ਇਹਦੇ ਵਿੱਚ ਪਾਵਾਂਗੇ ਮੈਦੇ ਦੀਆਂ। ਦੋ ਕੜਛੀਆਂ ਅਰਾਰੋਟ ਦੀਆਂ, ਦੋ ਕੜਛੀਆਂ ਜਿਹੜੀਆਂ ਆਪਾਂ ਇਹਦੇ ਵਿੱਚ ਮੈਦੇ ਦੀਆਂ ਪਾਤੀਆਂ ਤੇ ਹੁਣ ਆਪਾਂ ਇਹਦੇ ਵਿੱਚ ਕਰ ਦਾਂਗੇ ਇਹਨੂੰ ਮਿਕਸ।
ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜਿੰਜਰ ਗਾਰਲਿਕ ਦਾ ਪੇਸਟ। ਇਹਦੇ ਨਾਲ ਜਿਹੜਾ ਇਹਦਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਊਗਾ। ਆਪਾਂ ਇਹਦੇ ਵਿੱਚ ਇੱਕ ਪੁੜੀ ਜਿਹੜੀ ਪਾ ਦਾਂਗੇ ਤੇ ਬਾਅਦ ਵਿੱਚ ਆਪਾਂ ਜਿਹੜੀ ਇਹਦੀ ਗ੍ਰੇਵੀ ਰੈਡੀ ਕਰਨੀ ਆ, ਉਹਦੇ ਵਿੱਚ ਵੀ ਆਪਾਂ ਥੋੜਾ ਜਿਹਾ ਐਡ ਕਰਾਂਗੇ ਜਿੰਜਰ ਗਾਰਲਿਕ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਸਪਾਈਸਿਸ। ਥੋੜਾ ਜਿਹਾ ਆਪਾਂ ਇਹਦੇ 'ਚ ਐਡ ਕਰਾਂਗੇ ਸਾਲਟ, ਥੋੜੀ ਜਿਹੀ ਆਪਾਂ ਇਹਦੇ 'ਚ ਐਡ ਕਰਾਂਗੇ ਰੈੱਡ ਚਿਲੀ, ਤੇ ਇਹਦੇ 'ਚ ਐਡ ਕਰਾਂਗੇ ਕਸ਼ਮੀਰੀ ਮਿਰਚ। ਤੇ ਕਲਰ ਜਿਹੜਾ ਹੁੰਦਾ ਹੈ ਉਹਦਾ, ਉਹਦੇ ਲਈ ਆਪਾਂ ਇਹਦੇ ਵਿੱਚ ਥੋੜਾ ਜਿਹਾ ਯੂਜ਼ ਕਰਾਂਗੇ ਰੈੱਡ ਕਲਰ ਜਲੇਬੀਆਂ ਦਾ। ਇਹਦੇ ਨਾਲ ਕੀ ਆ, ਉਹਦਾ ਕਲਰ ਆ ਜਿਹੜਾ ਉਹ ਰੈੱਡ ਰੈੱਡ ਆਊਗਾ, ਜਿਵੇਂ ਦੀ ਚਿਕਨ ਚਿੱਲੀ ਹੁੰਦੀ ਹੈ। ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਲੈਮਨ। ਤੁਸੀਂ ਲੈਮਨ ਵੀ ਪਾ ਸਕਦੇ ਆ, ਜੇ ਤੁਹਾਡੇ ਕੋਲ ਵਿਨੇਗਰ ਸਿਰਕਾ ਹੈਗਾ ਤਾਂ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਜਿਹੜੇ ਇਹਦੇ ਬੀ ਆ ਉਹ ਆਪਾਂ ਬਾਹਰ ਕੱਢ ਦਾਂਗੇ ਤੇ ਇਹਨੂੰ ਜਿਹੜਾ ਆਪਾਂ ਸਕੁਈਜ਼ ਕਰ ਦਾਂਗੇ। ਤੇ ਹੁਣ ਇਹਨੂੰ ਕਰ ਦਾਂਗੇ ਮਿਕਸ। ਕੋਈ ਆਪਾਂ ਇਹਦੇ 'ਚ ਪਾਣੀ ਨਹੀਂ ਯੂਜ਼ ਕਰਾਂਗੇ। ਇਹਨੂੰ ਇਦਾਂ ਹੀ ਜਿਹੜਾ, ਕਿਉਂਕਿ ਆਪਾਂ ਇਹਦੇ ਵਿੱਚ ਆਲਰੇਡੀ ਐਗ ਪਾਇਆ ਹੋਇਆ ਸੀ ਤੇ ਚਿਕਨ ਵਾਸ਼ ਕੀਤਾ ਹੋਇਆ ਸੀ, ਸੋ ਉਹਦੇ ਨਾਲ ਹੀ ਜਿਹੜਾ ਆ ਅਰਾਰੋਟ ਤੇ ਕੌਰਨਫਲਾਰ ਨੂੰ ਮਿਕਸ ਕਰ ਦੇਣਾ।
ਹੁਣ ਇਹਨੂੰ ਆਪਾਂ ਪੂਰੇ ਘੰਟੇ ਦੇ ਲਈ ਜਿਹੜਾ ਆ ਫਰੀਜ਼ਰ ਦੇ ਵਿੱਚ ਰੱਖ ਦਾਂਗੇ ਫਰੀਜ਼ ਹੋਣ ਲਈ। ਉਸ ਤੋਂ ਬਾਅਦ ਆਪਾਂ ਜਿਹੜਾ ਆ ਸ਼ਿਮਲਾ ਮਿਰਚਾਂ ਕੱਟਾਂਗੇ। ਲਓ ਵੀ, ਹੁਣ ਆਪਾਂ ਸ਼ਿਮਲਾ ਮਿਰਚਾਂ ਕੱਟਣ ਲੱਗੇ ਆ। ਸ਼ਿਮਲਾ ਮਿਰਚਾਂ ਦੇ ਵਿੱਚੋਂ ਸਾਰੇ ਜਿਹੜੇ ਬੀ ਆ ਉਹ ਤੁਸੀਂ ਕੱਢ ਲੈਣੇ ਆ, ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲੈਣਾ ਆ ਇਸ ਤਰ੍ਹਾਂ। ਫਿਰ ਤੁਸੀਂ ਸੈਂਟਰ 'ਚ ਇੱਕ ਕੱਟ ਲਾ ਕੇ ਤਾਂ ਜਿਹੜਾ ਇਹਨੂੰ ਆਹ ਵਾਲਾ ਆ ਇਹ ਵੀ ਵਿੱਚੋਂ ਕਲੀਅਰ ਕਰ ਦੇਣਾ। ਫਿਰ ਤੁਸੀਂ ਇਹਨੂੰ ਇੱਕ ਹੋਰ ਸੈਂਟਰ 'ਚ ਕੱਟ ਲਾ ਕੇ ਸਕੁਏਅਰ ਇਹਨੂੰ ਕੱਟ ਲੈਣਾ। ਇਸੇ ਤਰ੍ਹਾਂ ਤੁਸੀਂ ਸਾਰੀਆਂ ਸ਼ਿਮਲਾ ਮਿਰਚਾਂ ਜਿਹੜੀਆਂ ਬਰੀਕ ਨਹੀਂ ਕੱਟਣੀਆਂ, ਇਹਨੂੰ ਸਕੁਏਅਰ ਹੀ ਕੱਟਣਾ ਆ, ਵਿੱਚੋਂ ਪੂਰੀਆਂ ਚੰਗੀ ਤਰ੍ਹਾਂ ਕਲੀਨ ਕਰਕੇ। ਲਓ ਵੀ, ਹੁਣ ਆਪਾਂ ਇਹਦੇ ਵਿੱਚ ਜਿਹੜਾ ਚਿਕਨ ਹੈ ਉਹ ਫਰਾਈ ਕਰਾਂਗੇ। ਚਿਕਨ ਜਿਹੜਾ ਆਪਣਾ ਮੈਰੀਨੇਟ ਕਰਕੇ ਆਪਾਂ ਰੱਖਿਆ ਸੀਗਾ ਫਰੀਜ਼ਰ ਦੇ ਵਿੱਚ, ਉਹ ਆਪਾਂ ਹੁਣ ਕੱਢ ਲਿਆ ਆ। ਹੁਣ ਆਪਾਂ ਇਹਨੂੰ ਫਰਾਈ ਕਰਾਂਗੇ। ਤੇਲ ਆਪਾਂ ਰਿਫਾਈਨਡ ਯੂਜ਼ ਕਰਨ ਲੱਗੇ ਆ। ਜੇਕਰ ਤੁਸੀਂ ਸਰੋਂ ਦਾ ਤੇਲ ਯੂਜ਼ ਕਰਨਾ, ਸਰੋਂ ਦਾ ਵੀ ਕਰ ਸਕਦੇ ਆ, ਤੇ ਜੇ ਰਿਫਾਈਨਡ ਦਾ ਕਰਨਾ ਤਾਂ ਰਿਫਾਈਨਡ ਦਾ ਵੀ ਕਰ ਸਕਦੇ ਆ। ਆਪਾਂ ਰਿਫਾਈਨਡ 'ਚ ਹੀ ਬਣਾਵਾਂਗੇ। ਆਇਲ ਜਿਹੜਾ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਜਿਹੜਾ ਆ ਚਿਕਨ ਮੈਰੀਨੇਟ ਕੀਤਾ ਹੋਇਆ ਉਹ ਪਾਵਾਂਗੇ। ਇਹਨੂੰ ਆਪਾਂ ਜ਼ਿਆਦਾ ਫਰਾਈ ਨਹੀਂ ਕਰਨਾ। ਜੇ ਆਪਾਂ ਇਹਨੂੰ ਜ਼ਿਆਦਾ ਫਰਾਈ ਕੀਤਾ ਤਾਂ ਜਿਹੜਾ ਆਪਣਾ ਚਿਕਨ ਆ ਉਹਨੇ ਚੀੜਾ ਹੋ ਜਾਣਾ, ਮਤਲਬ ਹਾਰਡ ਜਿਹਾ ਹੋ ਜਾਣਾ। ਸੋ ਇਹਨੂੰ ਸੌਫਟ ਰੱਖਣ ਲਈ ਆਪਾਂ ਜਿਹੜਾ ਇਹਨੂੰ ਥੋੜਾ ਬਹੁਤ ਹੀ ਕੁੱਕ ਕਰਨਾ, ਮਤਲਬ ਨੱਬੇ ਪਰਸੈਂਟ ਕੁੱਕ ਕਰਨਾ ਹੈ, ਦਸ ਪਰਸੈਂਟ ਕੁੱਕ ਨਹੀਂ ਕਰਨਾ। ਉਹ ਜਦੋਂ ਆਪਾਂ ਗ੍ਰੇਵੀ ਤਿਆਰ ਕਰਾਂਗੇ ਉਦੋਂ ਕੁੱਕ ਕਰਾਂਗੇ। ਫਿਲਹਾਲ ਆਪਾਂ ਜਿਹੜਾ ਆ ਇੰਨੇ ਕੁ ਫਰਾਈ ਕਰਨੇ ਆ ਤੁਸੀਂ ਇਹ ਵੀ ਥੋੜਾ ਥੋੜਾ ਕਲਰ ਵੀ ਚੇਂਜ ਹੋ ਜਾਵੇ ਤੇ ਜ਼ਿਆਦਾ ਇਹ ਹਾਰਡ ਵੀ ਨਾ ਹੋਣ। ਹੁਣ ਜਿੱਦਾਂ ਆਹ ਵਾਲੇ ਸਾਰੇ ਆਪਣੇ ਹੋ ਗਏ ਆ ਤੇ ਸੌਫਟ ਪਏ ਆ, ਹਜੇ ਵੀ ਉਵੇਂ ਸੌਫਟ ਆ। ਸੋ ਜ਼ਿਆਦਾ ਨਹੀਂ ਇਹਨਾਂ ਨੂੰ ਕਰਨਾ, ਕਿਉਂਕਿ ਆਪਾਂ ਜਦੋਂ ਇਹਦੀ ਗ੍ਰੇਵੀ ਬਣਾਉਣੀ ਆ ਤੇ ਗ੍ਰੇਵੀ ਦੇ ਵਿੱਚ ਵੀ ਇਹਨੂੰ ਸੌਟੇ ਕਰਨਾ ਆ। ਸੋ ਜਿਹੜਾ ਹੁਣ ਆਪਾਂ ਚਿਕਨ ਆ ਉਹ ਸਾਰਾ ਬਾਹਰ ਕੱਢ ਲਾਂਗੇ ਤੇ ਗੈਸ ਕਰ ਦਾਂਗੇ ਬੰਦ। ਲਓ ਵੀ, ਜਿਹੜਾ ਆਇਲ ਸੀਗਾ ਜਿਹਦੇ ਵਿੱਚ ਆਪਾਂ ਫਰਾਈ ਕੀਤਾ, ਉਹ ਸਾਰਾ ਆਇਲ ਆਪਾਂ ਕੱਢ ਦਿੱਤਾ ਆ। ਜੇਕਰ ਤੁਸੀਂ ਇਹ ਵਾਲਾ ਆਇਲ ਯੂਜ਼ ਕਰਨਾ, ਇਹ ਵੀ ਕਰ ਸਕਦੇ ਇਹਨੂੰ ਪੁਣ ਕੇ। ਜੇ ਤੁਸੀਂ ਨਵਾਂ ਜਿਹੜਾ ਆਇਲ ਯੂਜ਼ ਕਰਨਾ ਤਾਂ ਨਵਾਂ ਵੀ ਯੂਜ਼ ਕਰਦੇ। ਆਪਾਂ ਥੋੜਾ ਜਿਹਾ ਆਇਲ ਪਾਵਾਂਗੇ ਇਹਦੇ ਵਿੱਚ।
ਤੇ ਇੱਧਰ ਆਪਣੇ ਜਿਹੜੇ ਆ ਸ਼ਿਮਲਾ ਮਿਰਚ ਤੇ ਪਿਆਜ਼ ਦੀਆਂ ਕਲੀਆਂ ਆਪਾਂ ਕੱਟੀਆਂ ਹੋਈਆਂ ਆ। ਤੁਸੀਂ ਇਹਦੇ ਵਿੱਚ ਬੰਦ ਗੋਭੀ ਵੀ ਐਡ ਕਰ ਸਕਦੇ ਆ, ਆਪਸ਼ਨਲ ਆ, ਬਟ ਆਪਾਂ ਚਿੱਲੀ ਦੇ ਵਿੱਚ ਸਿਰਫ ਇਹੀ ਦੋ ਚੀਜ਼ਾਂ ਯੂਜ਼ ਕਰਾਂਗੇ ਕਿਉਂਕਿ ਆਪਾਂ ਨੂੰ ਇਹੀ ਪਸੰਦ ਆ। ਤੇ ਇਹਦੇ ਵਿੱਚ ਜਿਹੜੇ ਹੋਰ ਇੰਗਰੀਡੀਅੰਟਸ ਪੈਣੇ ਆ, ਜਿਵੇਂ ਕਿ ਕੈਚਅਪ, ਸੋਇਆ ਸੌਸ, ਉਹ ਵੀ ਤੁਹਾਡੇ ਕੋਲ ਅਵੇਲੇਬਲ ਹੋਣੀ ਚਾਹੀਦੀ ਆ। ਇਹਦੇ ਵਿੱਚ ਐਕਸਟਰਾ ਸੌਸ ਹੋਰ ਕੋਈ ਨਹੀਂ ਪੈਣੀ, ਕੈਚਅਪ ਚਾਹੀਦੀ ਹੈ ਤੇ ਸੋਇਆ ਸੌਸ ਚਾਹੀਦੀ ਆ। ਤੇ ਹੁਣ ਆਪਣਾ ਤੇਲ ਜਦੋਂ ਗਰਮ ਹੋਊਗਾ, ਉਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਅਦਰਕ ਲਸਣ ਦਾ ਪੇਸਟ। ਆਪਾਂ ਉਹਦੇ ਵਿੱਚ ਇੱਕ ਹੀ ਪੁੜੀ ਪਾਈ ਸੀ ਕਿਉਂਕਿ ਆਪਾਂ ਇਹਦੇ ਵਿੱਚ ਜਿਹੜਾ ਆ ਭੁੰਨਣਾ ਸੀ। ਸਭ ਤੋਂ ਪਹਿਲਾਂ ਆਪਾਂ ਇਹਦੇ 'ਚ ਐਡ ਕਰਾਂਗੇ ਲਸਣ ਅਦਰਕ ਦਾ ਪੇਸਟ। ਹੁਣ ਆਪਾਂ ਇਹਦੇ 'ਚ ਐਡ ਕਰਾਂਗੇ ਕੱਟੇ ਹੋਏ ਪਿਆਜ਼ ਤੇ ਸ਼ਿਮਲਾ ਮਿਰਚ। ਜਿਹੜਾ ਪਿਆਜ਼ ਤੇ ਸ਼ਿਮਲਾ ਮਿਰਚ, ਇਹਨੂੰ ਜ਼ਿਆਦਾ ਸੌਟੇ ਨਹੀਂ ਕਰਨਾ ਹੈਗਾ, ਥੋੜਾ ਜਿਹਾ ਕੱਚਾ ਭੁੰਨਾ ਹੀ ਰੱਖਣਾ ਇਹਨੂੰ, ਚੰਗੀ ਤਰ੍ਹਾਂ ਨਹੀਂ ਇਹਨੂੰ ਮਤਲਬ ਪਕਾਉਣਾ ਹੈਗਾ। ਜਦੋਂ ਥੋੜੇ ਥੋੜੇ ਬਰਾਊਨ ਹੋ ਜਾਣਗੇ ਤਾਂ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਤੇ ਸੌਸਾਂ ਐਡ ਕਰ ਦਾਂਗੇ। ਜਿਹੜੀ ਆਪਣੀ ਸ਼ਿਮਲਾ ਮਿਰਚ ਆ ਤੇ ਪਿਆਜ਼ ਆ, ਥੋੜਾ ਥੋੜਾ ਸੌਟੇ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਆਪਾਂ ਇਹਦੇ ਵਿੱਚ ਸਾਲਟ ਥੋੜਾ ਹੀ ਪਾਵਾਂਗੇ ਕਿਉਂਕਿ ਜਦੋਂ ਆਪਾਂ ਚਿਕਨ ਨੂੰ ਮੈਰੀਨੇਟ ਕੀਤਾ ਸੀ ਉਦੋਂ ਵੀ ਸਾਲਟ ਪਾਇਆ ਸੀ, ਤੇ ਜਿਹੜੀ ਇਹਦੇ ਵਿੱਚ ਸੋਇਆ ਸੌਸ ਪਾਉਣੀ ਆ ਆਪਾਂ, ਉਹਦੇ ਵਿੱਚ ਵੀ ਸਾਲਟ ਹੁੰਦਾ ਆ। ਸੋ ਕੁਆਂਟੀਟੀ ਬਹੁਤ ਹੀ ਥੋੜੀ ਰੱਖਿਓ ਤਾਂ ਕਿ ਜਿਹੜਾ ਆਪਣਾ ਆ ਚਿੱਲੀ ਉਹ ਜ਼ਿਆਦਾ ਸਾਲਟੀ ਨਾ ਬਣੇ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾ ਦਾਂਗੇ ਮਿਰਚ ਤੇ ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਕਸ਼ਮੀਰੀ ਮਿਰਚ। ਹਲਦੀ ਆਪਾਂ ਇਹਦੇ 'ਚ ਨਹੀਂ ਯੂਜ਼ ਕਰਨੀ। ਥੋੜਾ ਜਿਹਾ ਮਸਾਲਾ ਵੀ ਤੁਸੀਂ ਯੂਜ਼ ਕਰ ਸਕਦੇ ਆ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਕੈਚਅਪ। ਅੱਧੀ ਕੜਛੀ ਆਪਾਂ ਇਹਦੇ ਵਿੱਚ ਜਿਹੜੀ ਆ ਉਹ ਕੈਚਅਪ ਐਡ ਕਰ ਦਿੱਤੀ।
ਇੱਕ ਢੱਕਣ ਆਪਾਂ ਜਿਹੜਾ ਇਹਦੇ ਵਿੱਚ ਸੋਇਆ ਸੌਸ ਦਾ ਪਾ ਦਾਂਗੇ। ਜੇ ਤੁਹਾਨੂੰ ਲੱਗਦਾ ਆ ਵੀ ਸੋਇਆ ਸੌਸ ਘੱਟ ਆ ਤਾਂ ਤੁਸੀਂ ਇਹਦੇ ਵਿੱਚ ਇੱਕ ਜਿਹੜਾ ਸਕੂਪ ਆ ਹੋਰ ਵੀ ਐਡ ਕਰ ਸਕਦੇ ਆ, ਮਤਲਬ ਇੱਕ ਜਿਹੜਾ ਢੱਕਣ ਹੋਰ ਐਡ ਕਰ ਸਕਦੇ ਆ। ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਸੋਇਆ ਸੌਸ ਹੋਰ ਐਡ ਕਰਾਂਗੇ, ਮੈਨੂੰ ਥੋੜ੍ਹੀ ਜਿਹੀ ਘੱਟ ਲੱਗ ਰਹੀ ਆ, ਸੋ ਆਪਾਂ ਅੱਧਾ ਕੁ ਢੱਕਣ ਇਹਦੇ ਵਿੱਚ ਹੋਰ ਐਡ ਕਰ ਦਾਂਗੇ। ਹੁਣ ਇਹਦੇ ਵਿੱਚ ਸਾਰੀਆਂ ਜਿਹੜੀਆਂ ਸਪਾਈਸਿਸ ਸੀ ਆਪਾਂ ਉਹ ਵੀ ਐਡ ਕਰ ਦਿੱਤੀਆਂ, ਇਹਦੇ ਵਿੱਚ ਜਿਹੜੀਆਂ ਸੌਸਿਸ ਐਡ ਕਰਨੀਆਂ ਸੀ ਆਪਾਂ ਉਹ ਵੀ ਐਡ ਕਰਤਾ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜਾ ਆਪਾਂ ਚਿਕਨ ਜਿਹੜਾ ਚਿਕਨ ਕੁੱਕ ਕਰਕੇ ਰੱਖਿਆ, ਹੁਣ ਆਪਾਂ ਇਹਦੇ ਵਿੱਚ ਉਹ ਐਡ ਕਰ ਦਾਂਗੇ। ਤੇ ਇਹਨੂੰ ਕਰ ਦਾਂਗੇ ਚੰਗੀ ਤਰ੍ਹਾਂ ਆਪਾਂ ਮਿਕਸ। ਤੁਸੀਂ ਚਿੱਲੀ ਦਾ ਕਲਰ ਵੀ ਦੇਖ ਸਕਦੇ ਆ ਕਿੰਨਾ ਸੋਹਣਾ ਆਇਆ, ਬਾਜ਼ਾਰੂ ਸਟਾਈਲ ਲੱਗ ਰਹੀ ਹੈ ਨਾ ਪੂਰੀ ਚਿਕਨ ਚਿੱਲੀ। ਤੇ ਇੱਕ ਚੀਜ਼ ਹੋਰ, ਜਿਹੜੇ ਬਾਈ ਚਿਕਨ ਨਹੀਂ ਖਾਂਦੇ ਉਹ ਇਸ ਵੀਡੀਓ ਨੂੰ ਸਕਿੱਪ ਕਰ ਸਕਦੇ ਆ। ਇਹ ਉਹਨਾਂ ਭੈਣ ਭਰਾਵਾਂ ਲਈ ਆ ਚਿਕਨ ਚਿੱਲੀ ਜਿਹੜੇ ਚਿਕਨ ਖਾ ਲੈਂਦੇ ਆ, ਚਿਕਨ ਦੇ ਸ਼ੌਕੀਨ ਆ। ਸੋ ਉਹ ਘਰੇ ਵੀ ਜਿਹੜਾ ਆ ਚਿਕਨ ਚਿੱਲੀ ਬਣਾ ਸਕਦੇ ਆ ਬਿਲਕੁਲ ਬਾਜ਼ਾਰ ਦੇ ਸਟਾਈਲ ਨਾਲ। ਕੋਈ ਜ਼ਿਆਦਾ ਇੰਗਰੀਡੀਐਂਟਸ ਦੀ ਲੋੜ ਨਹੀਂ ਪੈਂਦੀ, ਨਾਰਮਲ ਇੰਗਰੀਡੀਐਂਟਸ ਹੁੰਦੇ ਆ। ਤੁਸੀਂ ਬੋਨਲੈਸ ਚਿਕਨ ਲਿਆ ਕੇ ਤੇ ਇਹ ਵਾਲੀਆਂ ਸਬਜ਼ੀਆਂ ਐਡ ਕਰਕੇ ਤੁਸੀਂ ਜਿਹੜੀ ਆ ਚਿਕਨ ਚਿੱਲੀ ਬਣਾ ਸਕਦੇ ਹੋ। ਲਓ ਬਈ, ਆਪਣੀ ਜਿਹੜੀ ਚਿਕਨ ਚਿੱਲੀ ਆ ਉਹ ਰੈਡੀ ਹੋ ਚੁੱਕੀ ਆ। ਹੁਣ ਇਹ ਆਪਾਂ ਮਹਿਕਦੀਪ ਨੂੰ ਟੇਸਟ ਕਰਾਵਾਂਗੇ ਕਿਉਂਕਿ ਪਾਪਾ ਜੀ ਹੈ ਨਹੀਂ ਗੇ ਇੱਥੇ। ਸੋ ਮਹਿਕਦੀਪ ਅੱਜ ਆਪਾਂ ਨੂੰ ਦੱਸਣਗੇ ਕਿ ਉਹਨਾਂ ਨੂੰ ਚਿੱਲੀ ਕਿੱਦਾਂ ਦੀ ਲੱਗੀ। ਸੋ ਇਹਦੇ ਤੇ ਤੁਸੀਂ ਸਪਰਿੰਗ ਅਨੀਅਨ ਹੁੰਦੇ ਆ ਜਿਹੜੇ, ਉਹ ਵੀ ਪਾ ਸਕਦੇ ਆ, ਆਪਸ਼ਨਲ ਆ, ਠੀਕ ਆ। ਜੇਕਰ ਤੁਸੀਂ ਪਾਉਣਾ ਚਾਹੁੰਦੇ ਆ ਤਾਂ ਉਹ ਵੀ ਪਾ ਸਕਦੇ ਆ, ਜੇ ਨਹੀਂ ਅਵੇਲੇਬਲ ਹੈਗੇ ਆ ਤਾਂ ਤੁਸੀਂ ਇੱਦਾਂ ਵੀ ਇਹਨੂੰ ਸਰਵ ਕਰ ਸਕਦੇ ਆ। ਸੋ ਹੁਣ ਆਪਾਂ ਇਹਦੇ 'ਚ ਪਾਵਾਂਗੇ, ਮਹਿਕਦੀਪ ਨੂੰ ਟੇਸਟ ਕਰਾਵਾਂਗੇ। ਨਾਲ ਕੈਚਅਪ ਵੀ ਸਰਵ ਕਰ ਸਕਦੇ ਆ। ਜੇ ਤੁਸੀਂ ਇਹਨੂੰ ਰੋਟੀ ਦੇ ਨਾਲ ਖਾਣਾ ਤਾਂ ਰੋਟੀ ਦੇ ਨਾਲ ਵੀ ਖਾ ਸਕਦੇ ਆ, ਜੇ ਐਜ਼ it ਖਾਣਾ ਤਾਂ ਐਜ਼ it ਵੀ ਖਾ ਸਕਦੇ ਆ। ਲਓ ਵੀ, ਅੱਜ ਮਹਿਕਦੀਪ ਦੱਸਣਗੇ ਕਿ ਉਹਨਾਂ ਨੂੰ ਚਿਕਨ ਚਿੱਲੀ ਕਿੱਦਾਂ ਦੀ ਲੱਗੀ।
ਲਓ ਜੀ, ਅੱਜ ਆਪਣੇ ਲਈ ਚਿੱਲੀ ਬਣ
ਪਾਪੇ ਦੀ ਰੀਸ ਕਰ ਰਿਹਾ ਮਹਿਕਦੀਪ।
ਮੈਂ ਅਸਲ ਦੇ ਵਿੱਚ ਕਮੀ ਪੂਰੀ ਕਰਨ ਦੀ ਕੋਸ਼ਿਸ਼ ਕਰਦਾ।
ਬਹੁਤ ਵਧੀਆ ਬਣੀ,
ਪੱਕਾ।
ਐਨ ਜਮਾ ਜਿਹੜੀ ਆਪਾਂ ਰਸੋਈ 'ਚ ਖਾਂਦੇ ਆ, ਰਸੋਈ ਰੈਸਟੋਰੈਂਟ 'ਚ ਜਾ ਕੇ।
ਹੂੰ ਸੇਮ ਉੱਦਾਂ ਦੀ ਬਣੀ ਆ।
ਹੂੰ
ਲਓ ਵੀ, ਮਹਿਕਦੀਪ ਨੇ ਤਾਂ ਕਰ ਦਿੱਤੀ ਪਾਸ। ਤੇ ਤੁਸੀਂ ਵੀ ਘਰੇ ਬੈਠ ਕੇ ਵਧੀਆ ਸਵਾਦਿਸ਼ਟ ਜਿਹੜੀ ਆ ਚਿਕਨ ਚਿੱਲੀ ਬਣਾ ਸਕਦੇ ਹੋ, ਉਹ ਵੀ ਰੈਸਟੋਰੈਂਟ ਸਟਾਈਲ, ਬਹੁਤ ਹੀ ਆਸਾਨ ਤਰੀਕੇ ਦੇ ਨਾਲ।
ਤੇ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਲੱਗਦੀ ਹੈ ਰੈਸਪੀ ਵੀਡੀਓਜ਼। ਤੇ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਨਾਲ।
ਨਵੀਂ ਵੀਡੀਓ ਦੇ ਨਾਲ।